ਪਵਿੱਤਰ ਮਹੀਨੇ ਦੇ ਵਿੱਚ ਸ਼ਿਪੂਰੀ ਮੰਦਿਰ ਦੇ ਵਿੱਚ ਸ਼ਿਵਲਿੰਗ ਦੇ ਉੱਤੇ ਲੱਗੀ ਸੀ ਸਾਰੀ ਚਾਂਦੀ ਦੀ ਜਰੇੜੀ ਜਰੇੜੀ ਪਟਕੇ ਲੱਗੇ ਇਹਦੇ ਉੱਪਰ ਗਾਗਰ ਸੀ ਚਾਂਦੀ ਦੀ ਚਾਂਦੀ ਦੀ ਗਾਗਰ ਅਲੱਗ ਲੈ ਕੇ ਇਹ ਉਹਨੇ ਸ਼ਿਵਲਿੰਗ ਨੂੰ ਬਹੁਤ ਪੂਰੇ ਸਿੱਕਣਾ ਪਟਕੇ ਉਹਨਾਂ ਨੇ ਸਭ ਨਾਲ ਖੰਡਿਤ ਕਰਤਾ ਕਿ ਉਹਨੇ ਨੂੰ ਇਸ ਤਰ੍ਹਾਂ ਤੋੜਨ ਦਾ ਕੀ ਮਤਲਬ ਹੋਇਆ ਪੰਜਾਬ ਦੀ ਜਿਹੜੀ ਸਾਡਾ ਭਾਈਚਾਰਾ ਹੈ ਉਹਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੰਜਾਬ ਦੀ ਅਮਨ ਔਰ ਸ਼ਾਂਤੀ ਨੂੰ ਪੰਕਰਨ ਦੀ ਕੋਸ਼ਿਸ਼ ਕੀਤੀ ਗਈ ਇੱਕ ਗੈਰੀ ਸਾਜ਼ਿਸ਼ ਦਾ ਸ਼ਿਕਾਰ ਅੱਜ ਪੰਜਾਬ ਹੋਇਆ ਜਿਹੜੀ ਪੁਲਿਸ ਹੈ ਪੰਜਾਬ ਦੀ ਤੇ ਪੰਜਾਬ ਦੀ ਸਰਕਾਰ ਹੈ ਉਹਨੂੰ ਮੂਕਦਰਸ਼ਕ ਬਣ ਕੇ ਦੇਖੀਏ ਲਾਅ ਐਂਡ ਆਰਡਰ ਦੀ ਸਥਿਤੀ ਦੇ ਬੇਹਦ ਮਾੜੇ ਹਾਲ ਹੈ ਇੱਥੇ ਆ ਕੇ ਇਥੋਂ ਦੇ ਪੁਲਿਸ ਵਾਲੇ ਐਸ